ਪੱਚੀਵੇਂ ਸਾਲ ਦਾ ਹਵਾਲ ਸਾਧੂ ਦਯਾ ਸਿੰਘ ਆਰਫ਼ ਆਪਣੀ ਕਿਰਤ ਜਿੰਦਗੀ ਬਿਲਾਸ ਵਿੱਚ ਇਸ ਤਰ੍ਹਾਂ ਬਿਆਨ ਕਰਦੇ ਹਨ। ਉਮਰ ਪੰਜੀਵੇਂ ਸਾਲ ਦੀ ਪਿਆਰਿਆ ਓਏ, ਲਈ ਗਾਫਲੀ ਵਿੱਚ ਗੁਜ਼ਾਰ ਐਵੇਂ। ਮਜ਼ਾ ਨਹੀਂ ਸੀ ਇਸ਼ਕ ਹਕੀਕ ਜਿਹਾ, ਛੱਡੇ ਪਕੜ ਤੈਂ ਵਿਸ਼ੇ ਵਕਾਰ ਐਵੇਂ। ਧੁਰੋਂ ਧਰਮ ਦੇ ਕੰਮਾਂ ਦਾ ਹੁਕਮ ਤੈਨੂੰ, ਚੁੱਕ ਛੱਡਿਆ ਪਾਪ ਦਾ ਭਾਰ ਐਵੇਂ। ਬਣਿਓ ਧਾੜਵੀ ਚੋਰ ਉਚੱਕਿਆ ਓਏ, ਦਿੱਤੀ ਦਿਲੋਂ ਸਰਕਾਰ ਵਿਸਾਰ ਐਵੇਂ। ਸੂਰਮ ਗਤੀ ਸੀ ਆਪ ਨੂੰ ਮਾਰ ਲੈਂਦਾ, ਹੱਥ ਜ਼ੁਲਮ ਦੀ ਫੜੀ ਤਲਵਾਰ ਐਵੇਂ। ਜਿਹੜਾ ਕੰਮ ਸੀ ਦਿਲੋਂ ਵਿਸਾਰ ਦਿੱਤਾ, ਪਕੜੇ ਕੂੜ ਦੇ ਕਾਰ ਵਿਹਾਰ ਐਵੇਂ। ਜਿਹੜੀ ਵਸਤ ਸੀ ਘਰੋਂ ਗਵਾਏ ਛੱਡੀ, ਫਿਰੇ ਭਾਲਦਾ ਹੋਰ ਸ਼ਿਕਾਰ ਐਵੇਂ। ਆਖਰਕਾਰ ਮਿਲ ਜਾਵਣਾ ਕਫਨ ਬੀਬਾ, ਪਾਈ ਫਿਰੇ ਤੂੰ ਬੂਟ ਸਲਵਾਰ ਐਵੇਂ। ਅੱਗੇ ਗਿਆਂ ਬੇਇੱਜ਼ਤੀ ਹੋਵਣੀ ਏ, ਬਣਿਆ ਜੱਗ ਤੇ ਫਿਰੇ ਸਰਦਾਰ ਐਵੇਂ। ਚੰਗੀ ਗੱਲ ਸੀ ਯਾਰ ਮੈਂ ਮੈਂ ਮਾਰ ਲੈਂਦਾ, ਪਕੜ ਛੱਡਿਆ ਖੁਦੀ ਹੰਕਾਰ ਐਵੇਂ। ਚੰਗੀ ਗੱਲ ਸੀ ਯਾਰ ਮੈਂ ਮਾਰ ਲੈਂਦਾ, ਪਕੜ ਛੱਡਿਆ ਖੁਦੀ ਹੰਕਾਰ ਐਵੇਂ। ਰਿਹਾ ਜੱਗ ਤੋਂ ਭਾਲਦਾ ਕੌਡੀਆਂ ਨੂੰ, ਖੋਏ ਦਮਾਂ ਦੇ ਲਾਲ ਜਹਵਾਰ ਐਵੇਂ। ਵਿਛੜ ਗਿਆਂ ਨੂੰ ਰੋਵਣਾ ਪਵੇਗਾ ਈ, ਪਾਏ ਦਿਲਬਰਾਂ ਨਾਲ ਪਿਆਰ ਐਵੇਂ।
ਜੇਕਰ ਜੱਗ ਤੇ ਆਣ ਵਿਸਾਰਨੇ ਸੀ, ਕੀਤੇ ਪ੍ਰਿਥਮੇ ਕੌਲਕ ਇਕਰਾਰ ਐਵੇਂ। ਤੈਨੂੰ ਖਬਰ ਸੀ ਕਬਰ ਦੇ ਵਿੱਚ ਪੈਣਾ, ਛੱਡੇ ਗਾਫਲਾ ਮਹਿਲ ਉਸਾਰ ਐਵੇਂ। ਹੋਵਣ ਹਾਰ ਜ਼ਰੂਰ ਹੋ ਜਾਵਣੀ, ਸਮਝੇ ਭਰਮੀਆਂ ਵਾਰ ਕੁਵਾਰ ਐਵੇਂ। ਤੇਰੇ ਵਿੱਚ ਨਸੀਬ ਨਾ ਤੰਦਰੁਸਤੀ, ਰਿਹਾ ਗਮਾਂ ਦੇ ਵਿੱਚ ਬਿਮਾਰ ਐਵੇਂ। ਨਹੀਂ ਗਿਆਨ ਵਿਚਾਰ ਦੀ ਪੁੜੀ ਖਾਧੀ, ਝਾੜ ਛੱਡਿਆ ਭਰਮ ਬੁਖਾਰ ਐਵੇਂ। ਤੇਰੇ ਅੰਦਰ ਵਸੇ ਚੰਡਾਲ ਚੂੜਾ, ਆਖੇਂ ਕਿਨ੍ਹਾਂ ਨੂੰ ਯਾਰ ਚਮਿਆਰ ਐਵੇਂ। ਦੁਨੀਆਗਾਰ ਦੇ ਵਿੱਚ ਗਰਕਾਬ ਹੋ ਕੇ, ਦਿੱਤਾ ਰੱਬ ਨੂੰ ਦਿਲੋਂ ਵਿਸਾਰ ਐਵੇਂ। ਝੂਠੀ ਖੇਲ ਦੇ ਨਾਲ ਪਰੀਤ ਲਾਈ, ਜੂਆ ਜਿਉਂ ਜੁਆਰੀਆ ਹਾਰ ਐਵੇਂ। ਸੱਚੀ ਗੱਲ ਦਾ ਅਰਕ ਨਾ ਕੱਢਿਆ ਈ, ਬਣਿਆ ਜੱਗ ਤੇ ਫਿਰੇ ਅਤਾਰ ਐਵੇਂ। ਬੂਟਾ ਧਰਮ ਦਾ ਜੜ੍ਹਾਂ ਥੀ ਪੁੱਟ ਦਿੱਤਾ, ਲਾਏ ਮਾਲੀਆ ਅੰਬ ਅਨਾਰ ਐਵੇਂ। ਏਸੇ ਸੁੱਖ ਨੇ ਦੇਵਣਾ ਦੁੱਖ ਤੈਨੂੰ, ਲਾਵੇਂ ਜੱਗ ਤੇ ਮੌਜ ਬਹਾਰ ਐਵੇਂ। ਇੱਕੋ ਰਾਮ ਹੈ ਕਰਨ ਕਰਾਉਣ ਵਾਲਾ, ਅੱਗੇ ਹੋਰ ਨਾ ਕਰੇ ਪੁਕਾਰ ਐਵੇਂ। ਚੰਗੀ ਬਸਤ ਜੇ ਨਹੀਂ ਖਰੀਦਣੀ ਸੀ, ਆਇਆ ਕਾਸ ਨੂੰ ਵਿੱਚ ਬਾਜ਼ਾਰ ਐਵੇਂ।
ਮੂਰਖ ਆਪਣਾ ਕੰਮ ਵਿਸਾਰ ਬੈਠੋਂ, ਚੁੱਕੀ ਕਿਸੇ ਦੀ ਸੀਸ ਵਗਾਰ ਐਵੇਂ। ਅਜੇ ਜਾਗ ਸ਼ਤਾਬ ਤੇ ਹੋਸ਼ ਕਰ ਲੈ, ਲੁੱਟੀ ਜਾਵਦੇ ਚੋਰ ਘਰ ਬਾਰ ਐਵੇਂ। ਦਇਆ ਸਿੰਘ ਸਟੇਸ਼ਨੋਂ ਰੇਲ ਛੁੱਟੀ, ਉਮਰ ਜਾਮਦੀ ਤੇਜ਼ ਰਫਤਾਰ ਐਵੇਂ। ਦਇਆ ਸਿੰਘ ਸਟੇਸ਼ਨੋਂ ਰੇਲ ਛੁੱਟੀ, ਉਮਰ ਜਾਮਦੀ ਤੇਜ਼ ਰਫਤਾਰ ਐਵੇਂ।